ਪ੍ਰਧਾਨ ਮੰਤਰੀ narendra modi ਦੇ ਨਿਰਦੇਸ਼ਾਂ ਤੇ ਸਰਕਾਰ ਨੇ ਨਾਗਰਿਕਾਂ ਦੀਆਂ ਸ਼ਿਕਾਇਤਾਂ ਨੂੰ ਹੱਲ ਕਰਨ ਲਈ ਲੋੜੀਂਦੇ ਵੱਧ ਤੋਂ ਵੱਧ ਸਮੇਂ ਨੂੰ 21 ਦਿਨ ਕਰ ਦਿੱਤਾ, ਜਦਕਿ UPA ਕਾਰਜਕਾਲ ਦੌਰਾਨ ਇਸੇ ਸ਼ਿਕਾਇਤ ਨੂੰ 60 ਦਿਨਾਂ ਦੇ ਅੰਦਰ ਨਿਪਟਾਇਆ ਜਾਂਦਾ ਸੀ। ਹੁਣ ਤੱਕ ਜਨਤਕ ਸ਼ਿਕਾਇਤਾਂ ਨੂੰ ਹੱਲ ਕਰਨ ਦੀ ਸਮਾਂ ਸੀਮਾ 30 ਦਿਨ ਸੀ। 2020 ਵਿੱਚ modi ਸਰਕਾਰ ਨੇ ਸਮਾਂ ਸੀਮਾ ਨੂੰ ਘਟਾ ਕੇ 45 ਦਿਨ ਅਤੇ 2022 ਵਿੱਚ 30 ਦਿਨ ਕਰ ਦਿੱਤਾ ਸੀ। ਹੁਣ 21 ਦਿਨਾਂ ਦੀ ਨਵੀਂ ਸਮਾਂ ਸੀਮਾ ਤੈਅ ਕੀਤੀ ਗਈ ਹੈ, ਜੋ 10 ਸਾਲ ਪਹਿਲਾਂ ਦੀ ਸਮਾਂ ਸੀਮਾ ਦੇ ਲਗਭਗ ਇੱਕ ਤਿਹਾਈ ਹੈ। ਸਰਕਾਰ ਨੂੰ ਕੇਂਦਰੀ ਜਨਤਕ ਸ਼ਿਕਾਇਤ ਨਿਵਾਰਨ ਅਤੇ ਨਿਗਰਾਨੀ ਪ੍ਰਣਾਲੀ ਤੇ ਹਰ ਸਾਲ 30 ਲੱਖ ਤੋਂ ਵੱਧ ਜਨਤਕ ਸ਼ਿਕਾਇਤਾਂ ਪ੍ਰਾਪਤ ਹੁੰਦੀਆਂ ਨੇ। ਸਰਕਾਰੀ ਨਿਰਦੇਸ਼ਾਂ ਮੁਤਾਬਿਕ CPGRAMS ਵਿੱਚ ਸ਼ੁਰੂ ਕੀਤੇ ਗਏ 10 ਕਦਮ ਸੁਧਾਰਾਂ ਨੇ ਔਸਤ ਰੈਜੂਲੇਸ਼ਨ ਸਮੇਂ ਨੂੰ ਮਹੱਤਵਪੂਰਨ ਤੌਰ ਤੇ ਹੇਠਾਂ ਲਿਆਂਦਾ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ CPGRAMS ਵਿੱਚ ਕੇਸਾਂ ਲਈ DARPG ਦੁਆਰਾ ਸਲਾਹ ਦਿੱਤੀ ਗਈ ਸੀ ਅਧਿਕਤਮ ਨਿਪਟਾਰਾ ਸਮਾਂ ਹੋਰ ਘਟਾ ਕੇ 21 ਦਿਨ ਕਰ ਦਿੱਤਾ ਜਾਵੇ। ਇਸ ਸਾਲ ਹੁਣ ਤੱਕ ਕੇਂਦਰ ਔਸਤਨ 13 ਦਿਨਾਂ ਵਿੱਚ ਇੱਕ ਸ਼ਿਕਾਇਤ ਦਾ ਨਿਪਟਾਰਾ ਕਰਨ ਵਿੱਚ ਕਾਮਯਾਬ ਰਿਹਾ। 23 ਅਗਸਤ ਦੇ ਨਵੇਂ ਨਿਰਦੇਸ਼ ਵਿੱਚ ਅੱਗੇ ਕਿਹਾ ਗਿਆ ਕਿ ਬੀਤੀ 29 ਜੂਨ ਨੂੰ ਸਕੱਤਰਾਂ ਨਾਲ ਗੱਲਬਾਤ ਦੌਰਾਨ ਪ੍ਰਧਾਨ ਮੰਤਰੀ ਦੇ ਨਿਰਦੇਸ਼ਾਂ ਅਤੇ ਸਮੀਖਿਆ ਤੋਂ ਬਾਅਦ ਇਹ ਮੌਜੂਦਾ ਪ੍ਰਕਿਰਿਆਵਾਂ ਨੂੰ ਨਾਗਰਿਕਾਂ ਲਈ ਵਧੇਰੇ ਸੰਵੇਦਨਸ਼ੀਲ, ਪਹੁੰਚਯੋਗ ਅਤੇ ਅਰਥਪੂਰਨ ਬਣਾਇਆ। ਜੁਲਾਈ 2024 ਵਿੱਚ ਲਗਾਤਾਰ 25ਵੇਂ ਮਹੀਨੇ ਕੇਂਦਰੀ ਸਕੱਤਰੇਤ ਵਿੱਚ ਮਾਸਿਕ ਨਿਪਟਾਰੇ ਦੇ 1 ਲੱਖ ਕੇਸਾਂ ਦੇ ਅੰਕੜੇ ਨੂੰ ਪਾਰ ਕਰ ਲਿਆ। ਅਧਿਕਾਰੀਆਂ ਨੇ ਦੱਸਿਆ ਕਿ ਕੇਂਦਰੀ ਸਕੱਤਰੇਤ ਵਿੱਚ ਬਕਾਇਆ ਸ਼ਿਕਾਇਤਾਂ ਘਟ ਕੇ 66,060 ਰਹਿ ਗਈਆਂ ਨੇ, ਜਿਨ੍ਹਾਂ ਵਿੱਚੋਂ 69% ਸ਼ਿਕਾਇਤਾਂ 30 ਦਿਨਾਂ ਤੋਂ ਘੱਟ ਸਮੇਂ ਤੋਂ ਪੈਂਡਿੰਗ ਨੇ। ਨਵੇਂ ਨਿਰਦੇਸ਼ਾਂ ਵਿੱਚ ਕਿਹਾ ਗਿਆ ਕਿ ਸ਼ਿਕਾਇਤਾਂ ਦਾ ਨਿਪਟਾਰਾ ਸਰਕਾਰੀ ਪਹੁੰਚ ਦੇ ਤਹਿਤ ਕੀਤਾ ਜਾਵੇਗਾ। ਇਸ ਦਾ ਮਤਲਬ ਹੈ ਕਿ ਕਿਸੇ ਵੀ ਸਥਿਤੀ ਵਿੱਚ ਇਸ ਮੰਤਰਾਲੇ, ਵਿਭਾਗ, ਦਫ਼ਤਰ ਨਾਲ ਸੰਬੰਧਿਤ ਨਹੀਂ ਹੈ ਜਾਂ ਇਸ ਵਰਗੀਆਂ ਹੋਰ ਟਿੱਪਣੀਆਂ ਲਿਖ ਜਾਂ ਦੱਸ ਕੇ ਸ਼ਿਕਾਇਤ ਨੂੰ ਬੰਦ ਨਹੀਂ ਕੀਤਾ ਜਾਵੇਗਾ। ਨਿਰਦੇਸ਼ਾਂ ਵਿੱਚ ਕਿਹਾ ਗਿਆ ਕਿ ਜੇਕਰ ਸ਼ਿਕਾਇਤ ਦਾ ਵਿਸ਼ਾ ਪ੍ਰਾਪਤ ਕਰਨ ਵਾਲੇ ਮੰਤਰਾਲੇ ਨਾਲ ਸੰਬੰਧਿਤ ਨਹੀਂ ਹੈ ਤਾਂ ਇਸ ਨੂੰ ਸਹੀ ਅਥਾਰਟੀ ਨੂੰ ਤਬਦੀਲ ਕਰਨ ਦੇ ਵੀ ਯਤਨ ਕੀਤੇ ਜਾਣ। ਨਾਲ ਹੀ ਨਿਰਦੇਸ਼ਾਂ ਵਿੱਚ ਇਹ ਵੀ ਕਿਹਾ ਗਿਆ ਕਿ ਕੁਝ ਦਸਤਾਵੇਜ਼ ਉਪਲਬਧ ਨਾ ਹੋਣ ਤੇ ਕੋਈ ਸ਼ਿਕਾਇਤ ਬੰਦ ਨਹੀਂ ਕੀਤੀ ਜਾਵੇਗੀ। ਨਿਰਦੇਸ਼ਾਂ ਵਿੱਚ ਜ਼ਿਕਰ ਕੀਤਾ ਗਿਆ CPGRAMS ਵਿੱਚ ਨਾਗਰਿਕ ਤੋਂ ਬਾਕੀ ਦੇ ਦਸਤਾਵੇਜ਼ ਮੰਗਣ ਲਈ ਇੱਕ ਮੌਜੂਦਾ ਵਿਧੀ ਹੈ। ਸ਼ਿਕਾਇਤ ਅਧਿਕਾਰੀ ਨਾਗਰਿਕ ਨੂੰ ਕਾਲ ਕਰ ਸਕਦੇ ਨੇ ਅਤੇ ਲੋੜ ਪੈਣ ਤੇ ਹੀ ਬਾਕੀ ਦੇ ਕਾਗਜ਼ ਲੈ ਸਕਦੇ ਨੇ। ਕੇਂਦਰ ਨੇ ਇੱਕ ਏਕੀਕ੍ਰਿਤ ਉਪਭੋਗਤਾ ਅਨੁਕੂਲ ਸ਼ਿਕਾਇਤ ਫਾਈਲਿੰਗ ਪਲੇਟਫਾਰਮ ਲਈ ਵੀ ਕਿਹਾ। ਵਰਤਮਾਨ ਵਿੱਚ CPGRAMS ਕੇਂਦਰ ਸਰਕਾਰ ਜਾਂ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਕਿਸੇ ਵੀ ਜਨਤਕ ਅਥਾਰਟੀ ਦੇ ਵਿਰੁੱਧ ਕਿਸੇ ਵੀ ਮੁੱਦੇ ਤੇ ਨਾਗਰਿਕਾਂ ਦੁਆਰਾ ਸ਼ਿਕਾਇਤਾਂ ਦਰਜ ਕਰਨ ਲਈ ਇੱਕ ਸਾਂਝਾ ਖੁੱਲ੍ਹਾ ਪਲੇਟਫਾਰਮ ਹੈ। ਪਰ ਰਾਜਾਂ ਤੋਂ ਇਲਾਵਾ ਮੰਤਰਾਲਿਆਂ ਅਤੇ ਵਿਭਾਗਾਂ ਕੋਲ ਵੀ ਉਹਨਾਂ ਦੁਆਰਾ ਦਿੱਤੀਆਂ ਜਾਂਦੀਆਂ ਸੇਵਾਵਾਂ ਲਈ ਆਪਣੇ ਜਨਤਕ ਸ਼ਿਕਾਇਤ ਪਲੇਟਫਾਰਮ ਨੇ। ਨਵੇਂ ਨਿਰਦੇਸ਼ਾਂ ਵਿੱਚ ਕਿਹਾ ਗਿਆ ਕਿ ਨਾਗਰਿਕਾਂ ਨੂੰ ਸਿੰਗਲ ਵਿੰਡੋ ਅਨੁਭਵ ਅਤੇ ਵੱਖ-ਵੱਖ PG ਪਲੇਟਫਾਰਮਾਂ ਤੱਕ ਵਿਆਪਕ ਪਹੁੰਚ ਪ੍ਰਦਾਨ ਕਰਨ ਲਈ ਇਹਨਾਂ ਸਾਰੇ ਪਲੇਟਫਾਰਮਾਂ ਦਾ ਏਕੀਕਰਨ ਮਹੱਤਵਪੂਰਨ ਹੈ।
ਇਹ ਵੱਖ-ਵੱਖ ਪੋਰਟਲਾਂ ਤੇ ਸਮਾਨ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਲਈ ਅਧਿਕਾਰੀਆਂ ਦੇ ਸਮੇਂ ਅਤੇ ਯਤਨਾਂ ਨੂੰ ਘੱਟ ਕਰਨ ਵਿੱਚ ਮਦਦ ਕਰੇਗਾ। ਇਸ ਲਈ ਸਾਰੇ ਪੀਜੀ ਪੋਰਟਲਾਂ ਦੀ ਸੰਚਾਲਨ ਕੁਸ਼ਲਤਾ ਨੂੰ ਅਨੁਕੂਲ ਬਣਾਉਣ ਲਈ ਕੇਂਦਰ ਸਰਕਾਰ ਦੇ ਦਫ਼ਤਰਾਂ ਅਤੇ ਰਾਜ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਸਾਰੇ ਪੀਜੀ ਪੋਰਟਲਾਂ ਦਾ API ਦੁਬਾਰਾ ਏਕੀਕਰਨ ਇੱਕ ਤਰਜੀਹ ਹੋਵੇਗੀ। ਸਰਕਾਰ ਨੇ ਸੁਤੰਤਰ ਚਾਰਜ ਵਾਲੇ ਇੱਕ ਸਮਰਪਿਤ ਨੋਡਲ ਅਧਿਕਾਰੀ ਨੂੰ ਲੋੜੀਂਦੇ ਰੈਂਕ ਤੇ ਨਿਯੁਕਤ ਕਰਨ ਦੀ ਵੀ ਸਲਾਹ ਦਿੱਤੀ ਹੈ, ਤਾਂ ਜੋ ਜਨਤਕ ਸ਼ਿਕਾਇਤਾਂ ਦੇ ਸਮੇਂ ਸਿਰ ਅਤੇ ਗੁਣਾਤਮਕ ਨਿਪਟਾਰੇ ਨੂੰ ਯਕੀਨੀ ਬਣਾਇਆ ਜਾ ਸਕੇ। ਹਰੇਕ ਮੰਤਰਾਲੇ ਵਿੱਚ ਇੱਕ ਸਮਰਪਿਤ ਸ਼ਿਕਾਇਤ ਸੈੱਲ ਵੀ ਸਥਾਪਿਤ ਕੀਤਾ ਜਾਵੇਗਾ। ਸ਼ਿਕਾਇਤ ਦੇ ਨਿਪਟਾਰੇ ਤੇ ਨਾਗਰਿਕ ਦੇ ਰਜਿਸਟਰਡ ਮੋਬਾਈਲ ਨੰਬਰ ਅਤੇ ਈਮੇਲ ਪਤੇ ਤੇ ਇੱਕ SMS email ਭੇਜਿਆ ਜਾਂਦਾ। ਨਿਰਦੇਸ਼ਾਂ ਮੁਤਾਬਿਕ ਜੇਕਰ ਨਾਗਰਿਕ ਪ੍ਰਸਤਾਵ ਤੋਂ ਸੰਤੁਸ਼ਟ ਨਹੀਂ ਆ, ਤਾਂ ਉਹ ਪੋਰਟਲ ਤੇ ਫੀਡਬੈਕ ਦੇ ਸਕਦੇ ਨੇ ਅਤੇ ਪੋਰਟਲ ਤੇ ਹੀ ਅਪੀਲ ਵੀ ਕਰ ਸਕਦੇ ਨੇ। DRPG ਨੇ ਸ਼ਿਕਾਇਤਾਂ ਦੇ ਨਿਪਟਾਰੇ ਤੇ ਨਾਗਰਿਕਾਂ ਦੇ ਜਵਾਬ ਦਾ ਸਰਵੇਖਣ ਕਰਨ ਲਈ ਇੱਕ ਕਾਲ ਸੈਂਟਰ ਵੀ ਸਥਾਪਿਤ ਕੀਤਾ।